ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ ਜੀ ਇੱਕ ਠੰਡੀ ਸੜਕ, ਜੋ ਕਿ ਫਰੀਦਕੋਟ ਸ਼ਹਿਰ ਦੇ ਵਿੱਚ ਪੈਂਦੀ ਹੈ, ਜਿਸ ਦਾ ਨਾਮ ਫਰੀਦਕੋਟ ਰਿਆਸਤ ਦੇ ਟਾਈਮ, ਫਰੀਦਕੋਟ ਦੇ ਰਾਜੇ ਦੇ ਟਾਈਮ ਤੋਂ ਚੱਲਿਆ ਹੋਇਆ। ਇਸ ਦਾ ਨਾਮ ਸਥਾਨਕ ਲੋਕ ਇਹਨੂੰ ਠੰਡੀ ਸੜਕ ਦੇ ਨਾਮ ਨਾਲ ਜਾਣਦੇ ਹਨ। ਇਸ ਸੜਕ ਤੇ ਤੁਹਾਨੂੰ ਦੋਸਤੋ ਮਾਰਕੀਟ ਜ਼ਿਆਦਾਤਰ ਮਿਲੂਗੀ ਨਹੀਂ, ਫਰੂਟ ਦੀ, ਸਬਜ਼ੀਆਂ ਦੀ, ਬੀਜ ਭੰਡਾਰ ਦੀਆਂ ਦੁਕਾਨਾਂ ਹੈਗੀਆਂ ਸਬਜ਼ੀ ਦੇ ਰਿਲੇਟਡ, ਅਤੇ ਇਹ ਸਾਰੀਆਂ ਸ਼ੋਪਸ ਤੁਹਾਨੂੰ ਪੱਕੀਆਂ ਮਿਲ ਜਾਣਗੀਆਂ। ਇੱਥੇ ਫਲ ਫਰੂਟ ਦੀ ਸਬਜ਼ੀਆਂ ਸਾਰੀਆਂ ਹਰ ਤਰ੍ਹਾਂ ਦੀਆਂ ਮਿਲ ਜਾਣਗੀਆਂ। ਦੂਸਰੀ ਸਾਈਡ ਦੋਸਤੋ ਇਲੈਕਟ੍ਰੋਨਿਕ, ਫਰਨੀਚਰ ਅਤੇ ਕੱਪੜੇ ਦੀਆਂ, ਜਿੱਦਾਂ ਹੋਰ ਖਾਣ ਪੀਣ ਦਾ ਸਮਾਨ, ਫੋਟੋਗ੍ਰਾਫੀ ਦੀਆਂ ਸ਼ੋਪਸ ਮਿਲ ਜਾਣਗੀਆਂ। ਅਤੇ ਇੱਧਰ ਜੋ ਪਿੱਛੇ ਤੁਸੀਂ ਆਹ ਦੀਵਾਰ ਦੇਖ ਰਹੇ ਹੋ ਦੋਸਤੋ ਲੰਬੀ, ਇਹ ਫਰੀਦਕੋਟ ਸ਼ਹਿਰ ਦੇ ਰਾਜੇ ਦੇ ਟਾਈਮ ਦਾ ਜੋ ਬਣਿਆ ਹੋਇਆ ਰਾਜ ਮਹਿਲ ਹੈ, ਇਹ ਉਸ ਦੀ ਦੀਵਾਰ ਹੈ, ਜੋ ਕਿ ਕਾਫੀ ਖੇਤਰ ਦੇ ਵਿੱਚ ਫੈਲਿਆ ਹੋਇਆ ਹੈ। ਪੂਰੀ ਲੰਬੀ ਦੀਵਾਰ ਤੁਹਾਨੂੰ ਅੱਗੇ ਤੱਕ ਦੇਖਣ ਨੂੰ ਮਿਲੂਗੀ। ਅਤੇ ਬਾਕੀ ਦੋਸਤੋ ਇੱਥੇ ਸਾਰੀਆਂ ਤੁਹਾਨੂੰ ਜ਼ਿਆਦਾ ਇਹ ਜਿੰਨੀਆਂ ਵੀ ਸ਼ੋਪਸ ਹੈਗੀਆਂ, ਸਾਰੀਆਂ ਤੁਹਾਨੂੰ ਫਲਾਂ ਦੀਆਂ, ਖਾਣ ਪੀਣ ਵਾਲੀਆਂ ਤਾਜ਼ੀਆਂ ਸਬਜ਼ੀਆਂ ਮਿਲ ਜਾਣਗੀਆਂ। ਇਹ ਥਾਂ ਸ਼ਹਿਰ ਦੇ ਬਿਲਕੁਲ ਵਿਚਕਾਰ ਸਥਿਤ ਹੈ। ਇਸ ਸੜਕ ਨੂੰ ਠੰਡੀ ਸੜਕ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ। ਅਤੇ ਬਾਕੀ ਦੋਸਤੋ ਅੱਗੇ ਤੁਸੀਂ ਚੱਲੋਗੇ, ਸੱਜੇ ਹੱਥ ਆਪਾਂ ਦੇਖਦੇ ਹਾਂ ਜੀ ਜੇ ਵਾਈਟ ਕਲਰ ਦਾ ਦਫ਼ਤਰ ਦਿਸ ਰਿਹਾ, ਇਹਨੂੰ ਕਹਿੰਦੇ ਖਜ਼ਾਨਾ ਦਫ਼ਤਰ ਫਰੀਦਕੋਟ। ਅਤੇ ਬਾਕੀ ਜਿੱਦਾਂ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਅਮਰੂਦ ਦਾ ਸੀਜ਼ਨ ਹੈ, ਮਾਰਕੀਟ ਦੇ ਵਿੱਚ ਤੁਹਾਨੂੰ ਅਮਰੂਦ ਹਰ ਜਗ੍ਹਾ 'ਤੇ ਦੇਖਣ ਨੂੰ ਮਿਲੇਗਾ, ਕਿਉਂਕਿ ਕਾਫੀ ਜ਼ਿਆਦਾ ਅਮਰੂਦ ਦਾ ਸੀਜ਼ਨ ਹੋਣ ਕਰਕੇ ਅਮਰੂਦ ਆਇਆ ਹੋਇਆ। ਅਤੇ ਫਰੀਦਕੋਟ ਸ਼ਹਿਰ ਨਾਲ ਜੁੜੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਅਤੇ ਅੱਗੇ ਦੋਸਤੋ ਆ ਜਾਂਦਾ ਹੈ ਜੀ ਖਾਲਸਾ ਦੀਵਾਨ ਗੁਰਦੁਆਰਾ ਸਾਹਿਬ। ਅਤੇ ਬਾਕੀ ਅੱਗੇ ਹੈਗੀਆਂ ਕੁਛ ਸ਼ੋਪਸ ਹੈਗੀਆਂ ਇੱਥੇ ਸਬਜ਼ੀ ਦੀਆਂ, ਕੁਛ ਸਮਾਨ। ਅੱਗੇ ਆ ਜਾਂਦਾ ਜੀ ਹੁੱਕੀ ਚੌਂਕ, ਅਤੇ ਇੱਥੇ ਆ ਕੇ ਠੰਡੀ ਸੜਕ ਦੀ ਸਮਾਪਤੀ ਹੁੰਦੀ ਹੈ। ਇਸ ਤੋਂ ਅੱਗੇ ਦੂਜੀ ਬਾਜ਼ਾਰ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਅਗਲੇ ਬਲੋਗ ਦੇ ਵਿੱਚ ਆਪਾਂ ਵੀਡੀਓ ਪਾਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।